ਸੱਤ ਮਈ ਨੂੰ ਮਿੱਤਰੋ Activa ਜਮਾਂ ਫ੍ਰੀ ਦੇ ਵਿੱਚ ਦੇਣੀ ਆ ਤੇ ਕੁੱਲ ਤੇਰਾਂ ਇਨਾਮ ਦਿੱਤੇ ਜਾਣੇ ਆ।
ਹਾਂਜੀ।
ਡੇਢ ਦੇ ਵਿੱਚ ਵੀ ਇਹ ਗੱਲ ਕਰੀਏ, ਬਹੁਤ ਥੋੜਾ ਸਮਾਂ ਬਾਕੀ ਰਹਿ ਗਿਆ। ਪਹਿਲੇ ਇਨਾਮ ਦੇ ਵਿੱਚ Scorpio ਗੱਡੀ ਹੈ ਜੀ।
Scorpio ਦੇ ਨਾਲ ਨਾਲ ਵੀਰੇ ਤੁਸੀਂ ਜੇ ਉਹ ਚੁਆਇਸ ਵਿੱਚ ਹੈਗਾ ਚਾਰ ਬਾਈ ਚਾਰ, ਜਿਹੜਾ ਮਰਜ਼ੀ ਕੰਪਨੀ ਦਾ ਤੁਸੀਂ ਟਰੈਕਟਰ ਲੈ ਸਕਦੇ ਹੋ ਜੀ। ਪੰਜ ਸੌ ਦਾ ਹੋਊਗਾ ਜੀ ਇੱਕ ਕੂਪਨ ਮੇਨ ਡਰਾ ਦਾ ਜੀ, ਪੰਜ ਸੌ ਦੇ ਤਿੰਨ ਆ ਜੀ, ਦੋ ਮੇਨ ਦੇ ਇੱਕ ਮਿੰਨੀ ਦਾ ਜੀ, ਹਜ਼ਾਰ ਦੇ ਅੱਠ ਆ ਜੀ, ਦੋ ਹਜ਼ਾਰ ਦੇ ਵੀਹ ਆ ਤੇ ਪੰਜ ਹਜ਼ਾਰ ਦੇ ਸੱਠ ਕੂਪਨ ਆ ਜੀ। ਸ਼ੇਅਰ ਵਾਲਿਆਂ ਵਾਸਤੇ ਪਹਿਲੇ ਪੰਜ ਬੰਦਿਆਂ ਨੂੰ ਜਿਹੜੇ ਸਭ ਤੋਂ ਵੱਧ ਸ਼ੇਅਰ ਕਰਨਗੇ, ਉਹਨਾਂ ਨੂੰ ਸਮਾਰਟ ਵਾਚਾਂ ਦੇਣਗੇ ਲਾਈਨ ਕੰਪਨੀ ਦੀਆਂ ਜੀ।
ਲੈ ਦੋਸਤੋ, ਸਵਾਗਤ ਆ ਆਪਣੇ ਪੇਜ ਤੇ YouTube channel ਤੇ। ਤੇ ਆਪਾਂ ਪਹੁੰਚੇ ਮਿੱਤਰੋ ਕਾਂਗੜੇ ਵਾਲੇ ਵੀਰਾਂ ਕੋਲ ਤੇ ਵੀਰਾਂ ਦਾ ਡਰਾ ਚੱਲ ਰਿਹਾ, ਜਿਹਦੇ ਵਿੱਚ ਬਹੁਤ ਥੋੜਾ ਸਮਾਂ ਬਾਕੀ ਰਹਿ ਗਿਆ। ਪਹਿਲੇ ਇਨਾਮ ਦੇ ਵਿੱਚ Scorpio ਗੱਡੀ ਹੈ ਜੀ ਤੇ ਦੂਜੇ ਇਨਾਮ 'ਚ ਜੀ?
ਦੂਸਰੇ ਇਨਾਮ ਦੇ ਵਿੱਚ ਵੀਰੇ ਆਪਣਾ ਹੈਗਾ ਜੀ ਆਰ ਪੰਦਰਾਂ ਬਾਈਕ। ਜੇ ਆਰ ਪੰਦਰਾਂ ਬਾਈਕ ਨਹੀਂ ਲੈਣਾ ਚਾਹੁੰਦੇ ਤੁਸੀਂ ਵੀਰੇ, ਨਾਲ ਬੁਲਟ ਮੋਟਰਸਾਈਕਲ ਲੈ ਸਕਦੇ ਹੋ। ਪਹਿਲੇ ਇਨਾਮ ਦੇ ਵਿੱਚ ਜਿੱਦਾਂ ਤੁਸੀਂ ਦੱਸਿਆ Scorpio ਹੈਗੀ ਆ, Scorpio ਦੇ ਨਾਲ ਨਾਲ ਵੀਰੇ ਤੁਸੀਂ ਜੇ ਉਹ ਚੁਆਇਸ ਵਿੱਚ ਹੈਗਾ ਚਾਰ ਬਾਈ ਚਾਰ, ਜਿਹੜਾ ਮਰਜ਼ੀ ਕੰਪਨੀ ਦਾ ਤੁਸੀਂ ਟਰੈਕਟਰ ਲੈ ਸਕਦੇ ਹੋ ਜੀ।
ਠੀਕ ਹੈ।
ਜੀ, ਤੀਸਰੇ ਇਨਾਮ ਦੇ ਵਿੱਚ ਹੈਗਾ ਜੀ Activa ਜੀ। Activa ਨਾਲ ਚੁਆਇਸ ਵਿੱਚ ਹੈਗਾ ਜੀ ਆਪਣਾ ਸਪਲੈਂਡਰ ਬਾਈਕ ਜੀ। ਜੇ ਤੁਸੀਂ ਉਹ ਨਹੀਂ ਲੈਣਾ, ਤੁਸੀਂ ਕੈਸ਼ ਲੈ ਸਕਦੇ ਹੋ। ਲੇਕਿਨ ਜਿਹੜੀ ਹਾਂਜੀ ਸਪਲੈਂ ਜਿਹੜੀ Activa ਹੈਗੀ ਆ ਜੀ, ਸਪਲੈਂਡਰ ਬਾਈਕ ਆ, ਆਪਾਂ ਇਹ ਤੇਰਾਂ ਇਨਾਮ ਬਿਲਕੁਲ ਫ੍ਰੀ ਦੇ ਵਿੱਚ ਦੇਣੇ ਆ ਮਿਨੀ ਡਰਾ ਦੇ ਵਿੱਚ ਸੱਤ ਮਈ ਨੂੰ ਜੀ।
ਠੀਕ ਹੈ। ਸੱਤ ਮਈ ਨੂੰ ਮਿੱਤਰੋ Activa ਜਮਾਂ ਫ੍ਰੀ ਦੇ ਵਿੱਚ ਦੇਣੀ ਆ ਤੇ ਕੁੱਲ ਤੇਰਾਂ ਇਨਾਮ ਦਿੱਤੇ ਜਾਣੇ ਆ।
ਹਾਂਜੀ। ਜੀ ਵੀਰੇ।
ਦੂਜੇ ਇਨਾਮ ਦੇ ਵਿੱਚ ਜੀ ਮਿਨੀ ਡਰਾ ਦੇ?
ਦੂਸਰੇ ਇਨਾਮ ਦੇ ਵਿੱਚ ਵੀਰੇ ਉਨੱਤੀ ਪ੍ਰੋ ਫੋਨ ਆ ਜੀ।
ਹਾਂਜੀ।
Vivo company ਦਾ, ਬਾਰਾਂ ਜੀ ਬੀ RAM ਵਾਲਾ ਜੀ, ਦੋ ਸੌ ਛਪੰਜਾ ਜੀ ਬੀ ਹੋਊਗਾ ਜੀ ਇਹਦੀ ਮੈਮਰੀ ਜੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਇਹ ਆਪਾਂ ਨੂੰ ਜੇ ਦੇਖਿਆ ਜਾਵੇ ਤਾਂ ਇਹ ਚਾਲੀ ਪੰਤਾਲੀ ਹਜ਼ਾਰ ਦੀ ਰੇਂਜ ਦੇ ਵਿੱਚ ਹੈਗਾ ਜੀ। ਆਈਫੋਨ ਬਾਰਾਂ ਨੂੰ ਵੀ ਮਾਤ ਪਾਉਂਦਾ ਜੀ, ਇਹਦਾ ਕੈਮਰਾ ਵਗੈਰਾ ਵੀ ਨਹੀਂ, ਵਧੀਆ ਕਲੈਰਿਟੀ ਹੈ ਜੀ।
ਠੀਕ ਹੈ। ਤੀਜੇ ਇਨਾਮ ਦੇ ਵਿੱਚ ਜੀ?
ਤੀਸਰੇ ਇਨਾਮ ਦੇ ਵਿੱਚ ਹੈਗਾ ਜੀ ਆਈਫੋਨ ਗਿਆਰਾਂ ਜੀ ਤੇ ਨਾਲ ਦਸ ਸਰਪ੍ਰਾਈਜ਼ ਗਿਫਟ ਦਿੱਤੇ ਜਾਣਗੇ ਜੀ।
ਠੀਕ ਹੈ। ਤੇ ਮਿੰਨੀ ਡਰਾ ਦੇ ਵਿੱਚ ਕੁੱਲ ਕਿੰਨੇ ਇਨਾਮ ਨੇ ਜੀ?
ਟੋਟਲ ਤੇਰਾਂ ਇਨਾਮ ਦਿੱਤੇ ਜਾਣਗੇ ਜੀ।
ਕੁੱਲ ਤੇਰਾਂ ਇਨਾਮ ਨੇ ਜੀ ਮਿੰਨੀ ਡਰਾ ਦੇ ਵਿੱਚ, ਜਿਹੜਾ ਕਿ ਸੱਤ ਤਰੀਕ ਨੂੰ ਨਿਕਲ ਜੂ। ਤੇ ਵੱਡੇ ਡਰਾ ਦੇ ਵਿੱਚ ਵੀ ਇਹ ਗੱਲ ਕਰੀਏ, ਬਹੁਤ ਥੋੜਾ ਸਮਾਂ ਬਾਕੀ ਰਹਿ ਗਿਆ।
ਹਾਂਜੀ।
ਵੱਡਾ ਡਰਾ ਨਿਕਲਣਾ ਕਿੰਨੀ ਕਿੰਨੀ ਤਰੀਕ ਨੂੰ ਜੀ?
ਪੱਚੀ ਮਈ ਨੂੰ ਨਿਕਲਣਾ ਜੀ।
ਠੀਕ ਹੈ, ਪੱਚੀ ਮਈ ਨੂੰ ਵੱਡਾ ਡਰਾ ਹੈਗਾ ਜੀ। ਤੇ ਕੁੱਲ ਇਨਾਮ ਕਿੰਨੇ ਆ ਜੀ ਵੱਡੇ ਡਰਾ 'ਚ?
ਟੋਟਲ ਇਕਹੱਤਰ ਇਨਾਮ ਹੈਗਾ ਜੀ। ਸਾਰੇ ਇਨਾਮਾਂ ਦੇ ਕੈਸ਼ ਸੁਵਿਧਾ ਅਵੇਲੇਬਲ ਹੈ ਜੀ। ਜੇ ਕਿਸੇ ਨੇ ਮੰਨ ਲਓ ਇਨਾਮ ਨਹੀਂ ਲੈਣਾ ਤਾਂ ਕੈਸ਼ ਲੈਣਾ ਚਾਹੁੰਦਾ ਤਾਂ ਕੈਸ਼ ਲੈ ਸਕਦਾ ਜੀ।
ਠੀਕ ਹੈ। ਤੇ ਕੈਸ਼ ਵੀ ਲੈ ਸਕਦਾ ਮਿੱਤਰੋ, ਕੈਸ਼ ਦੀ ਸੁਵਿਧਾ ਵੀ ਹੈਗੀ ਆ। ਤੇ ਬਾਕੀ ਵੀਰਾਂ ਨੇ ਪਹਿਲਾਂ ਇੱਕ ਡਰਾ ਕੱਢਿਆ ਸੀ ਰੂਟਾਵੇਟਰ ਵਾਲਾ ਮਿੰਨੀ ਡਰਾ, ਤੇ ਪੂਰੀ ਪਾਰਦਰਸ਼ਤਾ ਦੇ ਨਾਲ ਨਿਕਲਿਆ ਤੇ ਉਹਦਾ ਲਾਈਵ ਆਪਣੇ ਪੇਜ ਦੇ ਉੱਤੇ ਪਿਆ ਗਾ, ਚੈੱਕ ਕਰ ਸਕਦੇ ਹੋ ਤੁਸੀਂ।
ਹਾਂਜੀ ਵੀਰ ਜੀ।
ਤੇ ਸੱਤ ਤਰੀਕ ਨੂੰ ਮਿੰਨੀ ਡਰਾ ਜਿਹੜਾ ਪੂਰੇ ਵਧੀਆ ਤਰੀਕੇ ਦੇ ਨਾਲ ਨਿਕਲੂਗਾ।
ਜੀ।
ਬੇਝਿਜਕ ਹੋ ਕੇ ਟਿਕਟ ਪਾ ਲਓ। ਤੇ ਟਿਕਟ ਪ੍ਰਾਈਸ ਕਿੰਨਾ ਜੀ?
ਤਿੰਨ ਸੌ ਦਾ ਹੋਊਗਾ ਜੀ ਇੱਕ ਕੂਪਨ ਮੇਨ ਡਰਾ ਦਾ ਜੀ, ਪੰਜ ਸੌ ਦੇ ਤਿੰਨ ਆ ਜੀ, ਦੋ ਮੇਨ ਦੇ ਇੱਕ ਮਿੰਨੀ ਦਾ ਜੀ, ਹਜ਼ਾਰ ਦੇ ਅੱਠ ਆ ਜੀ, ਦੋ ਹਜ਼ਾਰ ਦੇ ਵੀਹ ਆ ਤੇ ਪੰਜ ਹਜ਼ਾਰ ਦੇ ਸੱਠ ਕੂਪਨ ਆ ਜੀ।
ਹਾਂਜੀ।
ਪੇਮੈਂਟ ਨੰਬਰ ਹੈਗਾ ਤਿਹੱਤਰ ਚਾਰ ਸੱਤਰ ਛਿਆਨਵੇਂ ਇੱਕ ਸੌ ਤਿੰਨ, ਅਠਾਨਵੇਂ ਇੱਕ ਅਠਵੰਜਾ ਅੱਸੀ ਨੌ ਬਿਆਲੀ, ਅਠਾਨਵੇਂ ਇੱਕ ਅਠਵੰਜਾ ਅਠਾਹਠ ਨੌ ਸੌ ਬਿਆਲੀ।
ਠੀਕ ਹੈ, ਤੇ ਪੇਮੈਂਟ ਕਰਕੇ ਸਕਰੀਨਸ਼ਾਟ ਭੇਜ ਦਿਓ ਮਿੱਤਰੋ। ਟਿਕਟ ਕਿੰਨੇ ਟਾਈਮ 'ਚ ਮਿਲ ਜੂ ਜੀ?
ਦੋ ਤੋਂ ਚਾਰ ਮਿੰਟ ਦੇ ਵਿੱਚ ਵਿੱਚ ਕੂਪਨ ਮਿਲ ਜੂਗਾ ਜੀ।
ਠੀਕ ਹੈ, ਦੋ ਤੋਂ ਚਾਰ ਮਿੰਟ ਦੇ ਵਿੱਚ ਵਿੱਚ ਮਿੱਤਰੋ ਟਿਕਟ ਮਿਲ ਜੂ। ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਤੇ ਸ਼ੇਅਰ ਵਾਲਿਆਂ ਵਾਸਤੇ ਜੀ?
ਸ਼ੇਅਰ ਵਾਲਿਆਂ ਵਾਸਤੇ ਪਹਿਲੇ ਪੰਜ ਬੰਦਿਆਂ ਨੂੰ ਜਿਹੜੇ ਸਭ ਤੋਂ ਵੱਧ ਸ਼ੇਅਰ ਕਰਨਗੇ, ਉਹਨਾਂ ਨੂੰ ਸਮਾਰਟ ਵਾਚਾਂ ਦੇਣਗੇ ਲਾਈਨ ਕੰਪਨੀ ਦੀਆਂ ਜੀ।
ਲਾਈਨ ਕੰਪਨੀ ਦੀਆਂ ਸਮਾਰਟ ਵਾਚਾਂ ਦਿੱਤੀਆਂ ਜਾਣਗੀਆਂ ਪਹਿਲੇ ਪੰਜ ਬੰਦਿਆਂ ਨੂੰ ਮਿੱਤਰੋ, ਇਹ ਵੀ ਜਮਾਂ ਫ੍ਰੀ ਦੇ ਵਿੱਚ ਹੀ ਆ।
ਹਾਂਜੀ।
ਫ੍ਰੀ ਦੇ ਵਿੱਚ ਤੁਸੀਂ ਐ ਮੰਨ ਕੇ ਚੱਲੋ ਮਿੱਤਰੋ, ਕੱਲਾ ਸ਼ੇਅਰ ਕਰਕੇ ਸਮਾਰਟ ਵਾਚਾਂ ਲੈ ਸਕਦੇ ਹੋ।
ਜੀ।
ਤੇ ਜੇ ਟਿਕਟ ਪਾਉਣੀ ਆ ਤਾਂ ਟਿਕਟ ਪਾ ਕੇ ਮਿੱਤਰੋ ਨਾਲ ਤੁਹਾਨੂੰ ਮਿੰਨੀ ਡਰਾ ਵਾਲੀ Activa ਵਾਲੀ ਟਿਕਟ ਫ੍ਰੀ ਚ ਮਿਲੂ। ਤੇ ਜਿਵੇਂ ਕਹਿ ਦਈਏ ਤੇਰਾਂ ਇਨਾਮ ਮਿੰਨੀ ਡਰਾ ਵਾਲੇ ਜਮਾਂ ਫ੍ਰੀ ਦੇ ਵਿੱਚ ਹੀ ਜਿੱਤ ਸਕਦੇ ਹੋ ਤੁਸੀਂ।
ਹਾਂਜੀ ਹਾਂਜੀ।
ਤੇ ਵੱਡੇ ਡਰਾ ਦੇ ਵਿੱਚ ਤਾਂ ਤੁਹਾਡੀਆਂ ਟਿਕਟਾਂ ਪੈਣੀਆਂ ਹੀ ਪੈਣੀਆਂ।
ਜੀ ਜੀ।
ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।